ਨਹੀਂ ਹੋਣਾ। ਐਮਐਲਏ, ਐਮਪੀ ਇਹ ਤੇ ਪੈਸੇ ਇਕੱਠੇ ਕਰਨ ਲਈ ਬਣਦੇ ਆ। ਇਹ ਪਹਿਲਾਂ ਲਾਉਂਦੇ ਆ, ਪੈਸਾ ਲਾ ਕੇ ਬਣ ਜਾਂਦੇ ਆ, ਪੈਸਾ ਲਾ ਕੇ ਬਣ ਕੇ ਫਿਰ ਪੈਸੇ ਇਕੱਠੇ ਕਰਦੇ। ਇਹਨਾਂ ਦਾ ਕੰਮ ਹੀ ਇਹ ਹੈ ਤੇ ਦੂਜਾ ਕੰਮ ਕਰਦੇ ਹੀ ਨਹੀਂ ਕੋਈ। ਉਹਨਾਂ ਦੁਕਾਨਦਾਰਾਂ ਨੇ ਮੋਹਰੇ ਰੇਹੜੀਆਂ ਲਵਾਈਆਂ ਨੇ ਔਰ ਰੇਹੜੀਆਂ ਲਵਾ ਕੇ ਮੋਹਰੇ ਉਹਨਾਂ ਤੋਂ ਪੈਸੇ ਲੈਂਦੇ ਨੇ। 15 ਫੁੱਟ ਸਮਾਨ ਆਪਣਾ ਆ ਗਿਆ, ਮੋਹਰੇ ਦੋ ਰੇਹੜੀਆਂ ਆ ਗਈਆਂ, ਮੋਹਰੇ ਜਿਹੜਾ ਖਰੀਦਦਾਰ ਆ ਗਿਆ, ਉਹਨੇ ਆਣ ਕੇ ਆਪਣੀ ਗੱਡੀ ਲਾ ਲਈ। ਸਿਰਫ 25 ਪੈਸੇ ਸੜਕ ਵਰਤਣ ਨੂੰ ਮਿਲਦੀ ਆ ਪਬਲਿਕ ਨੂੰ। ਇਹ ਨੌਬਤ ਨਹੀਂ ਆਈ ਵੀ ਕਿਸੇ ਵੀ ਮੁੱਖ ਮੰਤਰੀ ਨੇ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ, ਮਾੜਾ ਦੌਰ ਰਿਹਾ ਇੱਥੇ ਪੰਜਾਬ ਦੇ ਵਿੱਚ 92 ਤੋਂ ਲੈ ਕੇ, ਕਿੰਨਾ ਅੱਤਵਾਦ ਦਾ ਦੌਰ ਸੀ, ਉਦੋਂ ਬੁਲਟ ਪ੍ਰੂਫ ਸ਼ੀਸ਼ੇ ਨਹੀਂ ਸੀ ਲੱਗੇ। ਅੱਧਾ ਪੌਣਾ ਘੰਟਾ ਸਾਡੀ ਮੀਟਿੰਗ ਹੋਈ ਆ ਔਰ ਮੀਟਿੰਗ 'ਚ ਉਹਨਾਂ ਨੇ ਮੌਕੇ ਤੇ ਮੁੱਦੇ ਸਾਰੇ ਸੁਣ ਕੇ ਨਾਲ ਦੀ ਨਾਲ ਹੀ ਫੋਨ ਕਰਕੇ ਉਹਨਾਂ ਨੂੰ ਹੱਲ ਕਰਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਆ। ਉਹਨਾਂ ਨੂੰ ਕਹੋ ਬਸ 2 ਮਿੰਟ ਲਈ ਮੰਗ ਪੱਤਰ ਲਿਆ, ਲੈ ਕੇ ਬੰਦੇ ਤੋਰ ਤੇ, ਨਾ ਮੰਗ ਦਾ ਪਤਾ ਉਹ ਕੀ ਆ ਕੀ ਨਹੀਂ। ਲਾ ਐਕਸ਼ਨ ਤੋਂ, ਕਮਿਸ਼ਨਰ ਸਾਹਿਬ ਤੋਂ ਲੈ ਕੇ ਐਸਡੀਓ ਤੱਕ, ਥੱਲੇ ਤੱਕ ਗੱਲ ਹੋਈ ਆ ਹੁਣ ਵੀ ਇਹ ਮੁੱਦਾ ਜਿਹੜਾ ਜਿੰਨੀਆਂ ਉੱਥੇ ਹੌਦੀਆਂ, ਜਾਲੀਆਂ ਜੋ ਉਹ ਸਾਰਿਆਂ ਉੱਤੇ ਵਿਸ਼ੇ ਤੇ ਗੱਲ ਹੋਈ। ਨਹੀਂ ਹੋਣਾ। ਐਮਐਲਏ, ਐਮਪੀ ਇਹ ਤੇ ਪੈਸੇ ਇਕੱਠੇ ਕਰਨ ਲਈ ਬਣਦੇ ਆ। ਇਹ ਪਹਿਲਾਂ ਲਾਉਂਦੇ ਆ, ਪੈਸਾ ਲਾ ਕੇ ਬਣ ਜਾਂਦੇ ਆ, ਪੈਸਾ ਲਾ ਕੇ ਬਣ ਕੇ ਫਿਰ ਪੈਸੇ ਇਕੱਠੇ ਕਰਦੇ। ਇਹਨਾਂ ਦਾ ਕੰਮ ਹੀ ਇਹ ਹੈ ਤੇ ਦੂਜਾ ਕੰਮ ਕਰਦੇ ਹੀ ਨਹੀਂ ਕੋਈ। ਉਹਨਾਂ ਨੂੰ ਅੱਜ ਤੱਕ ਕੋਈ ਨਹੀਂ ਰੋਕ ਸਕਿਆ ਵੀ ਉਹ ਸੀਵਰੇਜ 'ਚ ਪਾਣੀ ਤੁਸੀਂ ਨਾ ਪਾਓ। ਉਹ ਇੰਨਾ ਕੁ ਕੈਮੀਕਲ ਵਾਲਾ ਪਾਣੀ ਜਿਹੜਾ ਉਹ ਸੀਵਰੇਜਾਂ ਦੇ ਵਿੱਚ ਆਉਂਦਾ ਨਾ, ਜਦੋਂ ਉਹ ਓਵਰਫਲੋ ਹੁੰਦਾ ਤੇ ਫਿਰ ਉਹ ਸੜਕ ਤੇ ਨੀਲਾ, ਪੀਲਾ, ਜਾਮਣੀ, ਝੱਗ ਵਾਲਾ, ਉਹ ਕਈ ਤਰ੍ਹਾਂ ਦਾ ਪਾਣੀ ਜਿਹੜਾ ਫਿਰ ਸੜਕ ਤੇ ਦਿਖਦਾ, ਇਹ ਪਤਾ ਲੱਗਦਾ ਵੀ ਇਹ ਡੈਂਗ ਦਾ ਪਾਣੀ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। ਅੱਜ ਭਾਰਤੀ Kisan Union ਦੇ ਦਿਲਬਾਗ ਪ੍ਰਧਾਨ ਦੇ ਇੱਥੇ ਡੀਸੀ ਦਫ਼ਤਰ Ludhiana ਦੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ ਕੀ ਕਾਰਨ ਨੇ ਅੱਜ ਡੀਸੀ ਦਫ਼ਤਰ ਪਹੁੰਚਣ ਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਕਾਰਨ ਕੀ ਅੱਜ ਫਿਰ ਤੋਂ ਡੀਸੀ ਦਫ਼ਤਰ ਪਹੁੰਚੇ ਹੋ ਅੱਜ?
ਅੱਜ ਸਾਡਾ ਮੁੱਦਾ ਸੀ ਰਾਹੋਂ ਰੋਡ ਦਾ। ਭਾਰਤੀ Kisan Union Doaba ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਦੋਨਾਂ ਯੂਨੀਅਨ ਵੱਲੋਂ ਕਾਫੀ ਜਿਹੜੇ ਮੁੱਦੇ ਸੀਗੇ, ਉਹਨਾਂ ਦੇ ਨਾਲ ਨਾਲ ਜਿਹੜਾ ਮੇਜਰ ਮੁੱਦਾ ਸੀ ਉਹ ਸਾਡਾ ਰਾਹੋਂ ਰੋਡ ਦਾ ਪਾਣੀ ਦਾ ਸੀਗਾ, ਜਿੱਥੇ ਸੀਵਰੇਜ ਬਲੌਕ ਹੋਣ ਕਾਰਨ ਉਹ ਉੱਥੇ ਪਾਣੀ ਹਰ ਟਾਈਮ ਫੁੱਟ ਫੁੱਟ, 2-2 ਫੁੱਟ ਗੰਦਾ ਪਾਣੀ ਜਿਹੜਾ ਉਹ ਉੱਥੇ ਖੜਾ ਰਹਿੰਦਾ ਸੀ। ਉਹਦੇ ਉਹ ਸੀਗਾ, ਕੁਛ ਹੋਰ ਵੀ ਇਸ਼ੂ ਸੀਗੇ ਜਿਨ੍ਹਾਂ ਨੂੰ ਲੈ ਕੇ ਕਾਫੀ ਅੱਧਾ ਪੌਣਾ ਘੰਟਾ ਸਾਡੀ ਮੀਟਿੰਗ ਹੋਈ ਆ ਔਰ ਮੀਟਿੰਗ 'ਚ ਉਹਨਾਂ ਨੇ ਮੌਕੇ ਤੇ ਮੁੱਦੇ ਸਾਰੇ ਸੁਣ ਕੇ ਨਾਲ ਦੀ ਨਾਲ ਹੀ ਫੋਨ ਕਰਕੇ ਉਹਨਾਂ ਨੂੰ ਹੱਲ ਕਰਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਆ। ਹੁਣ ਕਹਿ ਰਹੇ ਨੇ ਵੀ ਉੱਥੇ ਅਸੀਂ 3 ਵਜੇ ਦਾ ਟਾਈਮ ਰੱਖਿਆ, 3 ਵਜੇ ਉੱਥੋਂ ਦੇ ਜਿਹੜੇ ਟਰੀਟਮੈਂਟ ਪਲਾਂਟ ਨੇ ਉਹਨਾਂ ਦੀਆਂ ਮੋਟਰਾਂ ਵਗੈਰਾ ਬੰਦ ਨੇ, ਉਹਨਾਂ ਨੂੰ ਚਾਲੂ ਕਰਾ ਕੇ ਅਸੀਂ ਤੁਹਾਡਾ ਜਿਹੜਾ ਮਸਲਾ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਹੱਲ ਕਰਾਂਗੇ ਅਸੀਂ।
ਇਹ ਅੱਗੇ ਨਹੀਂ ਸੁਣਿਆ ਗਿਆ ਸੀ? ਅੱਗੇ ਅਫਸਰਾਂ ਦੀਆਂ ਅੱਖਾਂ ਬੰਦ ਸੀਗੀਆਂ ਕਿ ਜਾਂ ਤੁਹਾਨੂੰ ਇਹ ਨੌਬਤ ਕਿਉਂ ਆਉਣੀ ਪਈ ਇੱਥੇ ਆਉਣ ਦੀ?
ਦੇਖੋ ਜੀ, ਕਈ ਵਾਰੀ ਅਫਸਰ ਕਈ ਤਰ੍ਹਾਂ ਦੇ ਆ। ਕੋਈ ਅਫਸਰ ਚੰਗੇ ਹੁੰਦੇ ਜਿਹੜੇ ਮੌਕੇ ਤੇ ਬੈਠੇ ਐਕਸ਼ਨ ਲੈਂਦੇ ਆ। ਕਈ ਅਫਸਰ ਗੱਲ ਸੁਣ ਕੇ ਹੀ ਰਾਜੀ ਨਹੀਂ ਹੈਗੇ। ਉਹਨਾਂ ਨੂੰ ਕਹੋ ਬਸ 2 ਮਿੰਟ ਲਈ ਮੰਗ ਪੱਤਰ ਲਿਆ, ਲੈ ਕੇ ਬੰਦੇ ਤੋਰ ਤੇ, ਨਾ ਮੰਗ ਦਾ ਪਤਾ ਉਹ ਕੀ ਆ ਕੀ ਨਹੀਂ। ਪਰ ਅੱਜ ਜਿਹੜੀ ਤਰੀਕੇ ਨਾਲ ਸੁਣਿਆ ਗਿਆ ਸਾਨੂੰ, ਵਧੀਆ ਤਰੀਕੇ ਨਾਲ ਸੁਣ ਕੇ ਮੌਕੇ ਤੇ ਹੀ ਮੇਰਾ ਖਿਆਲ ਕਾਰਪੋਰੇਸ਼ਨ ਦੇ ਸਾਰੇ ਅਫਸਰਾਂ ਨੇ ਗੱਲ ਕਰ ਲਈ। ਲਾ ਐਕਸ਼ਨ ਤੋਂ ਕਮਿਸ਼ਨਰ ਸਾਹਿਬ ਤੋਂ ਲੈ ਕੇ SDO ਤੱਕ, ਥੱਲੇ ਤੱਕ ਗੱਲ ਹੋਈ ਆ ਹੁਣ ਵੀ ਇਹ ਮੁੱਦਾ ਜਿਹੜਾ ਜਿੰਨੀਆਂ ਉੱਥੇ ਹੌਦੀਆਂ ਜਾਲੀਆਂ ਜੋ ਉਹ ਸਾਰਿਆਂ ਉੱਤੇ ਵਿਸ਼ੇ ਤੇ ਗੱਲ ਹੋਈ ਆ। ਤੇ ਉਹ ਉਹਨਾਂ ਨੇ ਕਿਹਾ ਵੀ 3 ਵਜੇ ਸ਼ਾਮ ਨੂੰ ਇਹਨਾਂ ਨੇ ਮੀਟਿੰਗ ਵੀ ਸੱਦ ਲਈ ਇੱਥੇ, ਉਹਨਾਂ ਨੂੰ ਬੁਲਾ ਲਿਆ ਇੱਥੇ। ਕਹਿੰਦਾ ਫਿਰ AD ਸਾਹਿਬ ਕਹਿੰਦੇ ਵੀ ਨਹੀਂ ਮਗਰ ਹੱਲ ਹੁੰਦਾ ਤਾਂ ਮੈਂ ਆਪ ਉੱਥੇ ਆਊਂਗਾ।
ਇਹ ਪਿੰਡਾਂ ਵਾਲਿਆਂ ਨੂੰ ਕਿਉਂ ਸਾਹਮਣਾ ਕਰਨਾ ਪੈਂਦਾ ਇਸ ਦਿੱਕਤ ਪਰੇਸ਼ਾਨੀਆਂ ਦਾ?
ਦਰਅਸਲ 'ਚ ਗੱਲ ਕੀ ਆ ਵੀ ਹੁਣ ਯੂਨੀਅਨ ਅੱਜ ਆਉਣ ਵਾਲਾ ਸਮਾਂ ਇਹੋ ਜਿਹਾ ਹੈ ਨਾ ਵੀ ਹਰੇਕ ਮੁੱਦਾ Kisan Union ਹੀ ਹੱਲ ਕਰੂਗੀ। ਨਹੀਂ ਹੋਣਾ MLA, MP ਇਹ ਤੇ ਪੈਸੇ ਇਕੱਠੇ ਕਰਨ ਲਈ ਬਣਦੇ ਆ। ਇਹ ਪਹਿਲਾਂ ਲਾਉਂਦੇ ਆ, ਪੈਸਾ ਲਾ ਕੇ ਬਣ ਜਾਂਦੇ ਆ, ਪੈਸਾ ਲਾ ਕੇ ਬਣ ਕੇ ਫਿਰ ਪੈਸੇ ਇਕੱਠੇ ਕਰਦੇ। ਇਹਨਾਂ ਦਾ ਕੰਮ ਹੀ ਇਹ ਹੈ ਤੇ ਦੂਜਾ ਕੰਮ ਕਰਦੇ ਹੀ ਨਹੀਂ ਕੋਈ, ਨਾ ਇਹਨਾਂ ਤੋਂ ਹੁੰਦਾ ਹੀ ਆ, ਕਿਉਂਕਿ ਪਬਲਿਕ ਦੇ ਵਿੱਚ ਇਹ ਆਉਣਾ ਨਹੀਂ ਚਾਹੁੰਦੇ, ਕਿਸੇ ਨਾਲ ਹੱਥ ਨਹੀਂ ਮਿਲਾਉਣਾ ਚਾਹੁੰਦੇ। ਇਹ ਜਦੋਂ ਤੇ ਆਉਂਦਾ ਉਦੋਂ ਤੋਂ ਇਹਨਾਂ ਕੋਲ ਸਾਈਕਲ ਹੁੰਦਾ ਤੇ ਸਾਲ ਕੁ ਦੇ ਵਿੱਚ ਇਹਨਾਂ ਕੋਲ ਲਗਜ਼ਰੀ ਗੱਡੀਆਂ ਆ ਜਾਂਦੀਆਂ ਨੇ। ਉਹ ਫਿਰ ਜੇ ਗੱਡੀ ਤੋਂ ਉਤਰਨਾ ਬਹੁਤ ਔਖਾ ਲੱਗਦਾ ਇਹਨਾਂ ਨੂੰ ਵੀ ਯਾਰ ਇਹ ਗਰੀਬ ਬੰਦੇ ਨੇ, ਮੈਂ ਹੱਥ ਮਿਲਾਊਂ, ਪਤਾ ਨਹੀਂ ਸਾਲੀ ਅਲਰਜੀ ਹੋਈ ਨਹੀਂ ਮੈਨੂੰ। ਇਹ ਜਿਹੜੀ ਅਲਰਜੀ ਇਹਨਾਂ ਨੂੰ ਲੈ ਕੇ ਬਹਿ ਜਾਂਦੀ ਆ, ਪਬਲਿਕ ਦੇ ਕੰਮ ਨਹੀਂ ਹੁੰਦੇ।
ਮੌਜੂਦਾ ਸਰਕਾਰ ਤਾਂ ਕਹਿੰਦੀ ਸੀਗੀ ਕਿ ਮੈਂ ਆਪ ਆਮ ਆਦਮੀ ਪਾਰਟੀ ਹਾਂ, ਠੀਕ ਹੈ, ਘਰ ਘਰ ਜਾ ਕੇ ਲੋਕਾਂ ਦੇ ਹੱਲ ਮਸਲੇ ਕਰਾਂਗੇ, ਪਰ ਮਸਲੇ ਹੱਲ ਹੋ ਰਹੇ ਨੇ ਤੁਹਾਡੇ ਜਾਂ ਲੱਗ ਰਿਹਾ ਤੁਹਾਨੂੰ?
1947 ਤੋਂ ਲੈ ਕੇ, ਆਜ਼ਾਦੀ ਤੋਂ ਲੈ ਕੇ ਪਿਛਲੇ ਸਾਲ ਤੱਕ 15 ਅਗਸਤ ਤੱਕ ਇਹ ਨੌਬਤ ਨਹੀਂ ਆਈ ਵੀ ਕਿਸੇ ਵੀ ਮੁੱਖ ਮੰਤਰੀ ਨੇ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ, ਮਾੜਾ ਦੌਰ ਰਿਹਾ ਇੱਥੇ ਪੰਜਾਬ ਦੇ ਵਿੱਚ 92 ਤੋਂ ਲੈ ਕੇ ਕਿੰਨਾ ਅੱਤਵਾਦ ਦਾ ਦੌਰ ਸੀ, ਉਦੋਂ ਬੁਲਟ ਪ੍ਰੂਫ ਸ਼ੀਸ਼ੇ ਨਹੀਂ ਸੀ ਲੱਗੇ। ਹੁਣ ਆਮ ਘਰ ਦਾ ਮੁੰਡਾ ਉੱਠ ਕੇ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ ਤੇ ਭਾਸ਼ਣ ਦੇ ਰਿਹਾ। ਹੁਣ ਕਾਹਦਾ ਖਤਰਾ? ਲਾਅ ਐਂਡ ਆਰਡਰ ਮੇਨਟੇਨ ਆ, ਤੁਹਾਨੂੰ ਕਾਹਦਾ ਖਤਰਾ ਇਸ ਟਾਈਮ? ਤੁਸੀਂ ਉਹ 16 ਲੱਖ ਰੁਪਈਆ ਜਿਹੜਾ ਬੁਲਟ ਪ੍ਰੂਫ ਦੇ ਉੱਤੇ ਲਾਇਆ, ਤੁਸੀਂ ਉਹ ਕਿਸੇ ਗਰੀਬ ਨੂੰ ਦੇ ਦਿਓ, ਕਿਸੇ ਜਾ ਕੇ ਹਸਪਤਾਲਾਂ 'ਚ ਦੇ ਦਿਓ, ਕਿਤੇ ਕੋਈ ਚੰਗੀ ਜਗ੍ਹਾ ਲਾ ਦਿਓ। ਤੁਸੀਂ ਇਹ ਦਿਖਾਵਾ, ਮੇਰਾ ਖਿਆਲ ਆ ਵੀ ਉਹਦੇ ਨੇੜੇ ਬੰਦਾ ਨਹੀਂ ਜਾ ਸਕਦਾ, ਉਹਨੂੰ ਬੰਦਾ ਹੱਥ ਨਹੀਂ ਮਿਲਾ ਸਕਦਾ, ਇੰਨੀ ਜ਼ਿਆਦਾ ਸਿਕਿਉਰਿਟੀ ਲਾਈ ਆ। ਉਹ ਪਹਿਲਾਂ ਇਹੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ, ਆਪਾਂ ਰਿਸ਼ਵਤ ਨਹੀਂ ਲੈਣੀ, ਆਪਾਂ ਕਿਸੇ 'ਤੇ ਪਰਚਾ ਨਹੀਂ ਕਰਾਉਣਾ, ਆਪਾਂ ਕੋਈ ਮਾੜਾ ਕੰਮ ਨਹੀਂ ਕਰਨਾ, ਫਿਰ ਸਾਨੂੰ ਡਰ ਕਾਹਦਾ? ਇਹਦਾ ਮਤਲਬ ਹੁਣ ਤੂੰ ਮਾੜੇ ਕੰਮ ਕਰਨ ਲੱਗ ਪਿਆ ਜਿਹੜਾ ਤੈਨੂੰ ਡਰ ਪਿਆ। ਇਹ ਬਹੁਤ ਜਦੋਂ ਬਣ ਜਾਂਦੇ ਆ ਨਾ, ਬਣਨ ਤੋਂ ਬਾਅਦ ਸਥਿਤੀਆਂ ਇਸ ਤਰ੍ਹਾਂ ਹੀ ਵਿਗੜ ਜਾਂਦੀਆਂ ਨੇ ਸਾਰੀ। ਹਾਂਜੀ।
ਤੇ ਹੁਣ ਮਸਲੇ ਹੱਲ ਹੋ ਰਹੇ ਨੇ? ਕਿੰਨੀ ਕੁ ਦੇਰ ਹੋ ਗਈ ਉਹ ਪਾਣੀ ਇਕੱਠੇ ਹੋਏ ਨੂੰ? ਲੋਕ ਲੱਗਦਾ ਕਿ ਬਿਮਾਰੀਆਂ ਦੇ ਨਾਲ ਵੀ ਜੂਝ ਰਹੇ ਹੋਣੇ ਆ।
ਪਿਛਲੇ 20 ਦਿਨਾਂ ਤੋਂ ਤੇ ਪਾਣੀ ਸੁੱਕਿਆ ਹੀ ਨਹੀਂ ਜਮਾ। 20 ਦਿਨਾਂ ਤੋਂ ਲੈ ਕੇ ਪਾਣੀ ਉੱਥੇ ਮਸਲਾ ਜਿਹੜਾ ਸਭ ਤੋਂ ਵੱਡਾ ਵੀ ਜਿਹੜੇ ਡੈਂਗਾਂ ਨੇ ਸਾਡੇ ਕੋਲੇ, ਡੈਂਗਾਂ ਵੱਡੀਆਂ ਲੱਗੀਆਂ ਨੇ। ਉਹ ਕੀ ਕਰਦੇ ਆ, ਜਦੋਂ MLA ਐਮਪੀਆਂ ਨਾਲ ਸੈਟਿੰਗ ਕਰ ਲੈਂਦੇ ਆ, ਉਹਨਾਂ ਨੂੰ ਅੱਜ ਤੱਕ ਕੋਈ ਨਹੀਂ ਰੋਕ ਸਕਿਆ ਵੀ ਉਹ ਸੀਵਰੇਜ 'ਚ ਪਾਣੀ ਤੁਸੀਂ ਨਾ ਪਾਓ। ਉਹ ਇੰਨਾ ਕੁ ਕੈਮੀਕਲ ਵਾਲਾ ਪਾਣੀ ਜਿਹੜਾ ਉਹ ਸੀਵਰੇਜਾਂ ਦੇ ਵਿੱਚ ਆਉਂਦਾ ਨਾ, ਜਦੋਂ ਉਹ ਓਵਰਫਲੋ ਹੁੰਦਾ ਤੇ ਫਿਰ ਉਹ ਸੜਕ ਤੇ ਨੀਲਾ, ਪੀਲਾ, ਜਾਮਣੀ, ਝੱਗ ਵਾਲਾ, ਉਹ ਕਈ ਤਰ੍ਹਾਂ ਦਾ ਪਾਣੀ ਜਿਹੜਾ ਫਿਰ ਸੜਕ ਤੇ ਦਿਖਦਾ, ਫਿਰ ਪਤਾ ਲੱਗਦਾ ਵੀ ਇਹ ਡੈਂਗ ਦਾ ਪਾਣੀ ਆ। ਪਰ ਉਹ ਡੈਂਗਾਂ ਨੂੰ ਬੰਦ ਕਰਾਉਣ ਨੂੰ 20 ਵਾਰੀ ਇਹ ਜਾ ਚੁੱਕੇ ਆ, ਉਹਨਾਂ ਦੇ ਕਨੈਕਸ਼ਨ ਕੱਟ ਚੁੱਕੇ ਆ। ਪਬਲਿਕ ਦੇ ਸਾਹਮਣੇ ਕਨੈਕਸ਼ਨ ਕੱਟਿਆ ਜਾਂਦਾ, ਬਾਅਦ ਚ ਫੇਰ ਜੁੜ ਜਾਂਦਾ। ਇਸ ਕਰਕੇ ਓਵਰਫਲੋ ਇੱਕ ਡੈਂਗ ਸਾਡੇ 10 ਮਹੱਲਿਆਂ ਜਿੰਨਾ ਪਾਣੀ ਖਰਾਬ ਕਰਦੀ। ਇੱਕ ਡੈਂਗ 10 ਮਹੱਲੇ ਨਹੀਂ ਓਨਾ ਪਾਣੀ ਵਰਤਦੇ ਸਾਡੇ, ਜਿੰਨਾ ਇੱਕ ਡੈਂਗ ਸਾਡਾ ਪਾਣੀ ਸਿੱਟਦੀ ਵਿੱਚ। ਉਹ ਕਿੱਥੋਂ, ਉਹ ਤੇ ਜਿਹੜਾ ਕਪੈਸਿਟੀ ਆ, ਕਪੈਸਿਟੀ ਤੋਂ ਤੇ ਉਹ 10 ਗੁਣਾ ਓਵਰਫਲੋ ਹੋ ਗਿਆ, ਤੇ ਜਦੋਂ ਓਵਰਫਲੋ ਹੋਊਗਾ ਤੇ ਸੜਕਾਂ ਤੇ ਆਉਣਾ ਹੀ ਆਉਣਾ ਉਹ। ਇਸ ਕਰਕੇ ਸਾਡੇ ਜਿਹੜੇ ਬੱਚੇ ਸਕੂਲ ਜਾਂਦੇ ਆ, ਸਵੇਰ ਨੂੰ ਉਹਨਾਂ ਦੀਆਂ ਵਰਦੀਆਂ ਤੱਕ ਖਰਾਬ ਹੋ ਜਾਂਦੀਆਂ ਨੇ, ਔਰ ਜਿਹੜੇ ਲੋਕ ਕੰਮਾਂ ਤੇ ਜਾਂਦੇ ਨੇ, ਡਿੱਗਦੇ ਨੇ, ਉਹਨਾਂ ਦੇ ਕੱਪੜੇ, ਬਹੁਤੇ ਬੰਦੇ ਵਿਚਾਰੇ ਮੁੜ ਕੇ ਆਉਂਦੇ ਨੇ। ਇਹ ਚੀਜ਼ਾਂ ਦਾ ਨਿੱਤ ਦਿਨ ਸਾਨੂੰ ਸਾਹਮਣਾ ਕਰਨਾ ਪੈ ਰਿਹਾ, ਔਰ ਕੈਮੀਕਲ ਵਾਲੇ ਪਾਣੀ ਨਾਲ ਲੋਕਾਂ ਨੂੰ ਖੁਰਕ ਪੈ ਗਈ ਆ। ਉੱਥੇ ਦੇ ਇਹ ਹਾਲਾਤ ਬਣ ਗਏ ਆ ਕਿ ਇਹ ਮਹੱਲੇ ਚੋਂ ਨਹੀਂ ਲੰਘ ਹੁੰਦਾ, ਚਿੱਕੜ ਗਾਰਾ। ਦੂਜਾ ਸੀਗਾ ਸਭ ਤੋਂ ਇੱਕ ਮੇਜਰ ਮੁੱਦਾ ਵੀ ਜਿਹੜੇ ਦੁਕਾਨਦਾਰ ਨੇ, ਉਹਨਾਂ ਦੁਕਾਨਦਾਰਾਂ ਨੇ ਮੂਹਰੇ ਰੇਹੜੀਆਂ ਲਵਾਈਆਂ ਨੇ, ਔਰ ਰੇਹੜੀਆਂ ਲਵਾ ਕੇ ਮੂਹਰੇ ਉਹਨਾਂ ਤੋਂ ਪੈਸੇ ਲੈਂਦੇ ਨੇ। 15 ਫੁੱਟ ਸਮਾਨ ਆਪਣਾ ਆ ਗਿਆ, ਮੂਹਰੇ ਦੋ ਰੇਹੜੀਆਂ ਆ ਗਈਆਂ, ਮੂਹਰੇ ਜਿਹੜਾ ਖਰੀਦਦਾਰ ਆ ਗਿਆ, ਉਹਨੇ ਆਣ ਕੇ ਆਪਣੀ ਗੱਡੀ ਲਾ ਲਈ। ਸਿਰਫ 25 ਪੈਸੇ ਸੜਕ ਵਰਤਣ ਨੂੰ ਮਿਲਦੀ ਆ ਪਬਲਿਕ ਨੂੰ, ਤੇ ਜਦੋਂ ਉੱਧਰੋਂ ਟਿੱਪਰ ਆ ਜਾਂਦਾ, ਫਿਰ ਜਿਹੜੇ ਲੋਕ ਹੁੰਦੇ ਉਹ ਟਿੱਪਰ ਦੇ ਥੱਲੇ ਆਉਂਦੇ ਆ। ਹਾਦਸੇ ਨਿੱਤ ਦਿਨ ਵਾਪਰਦੇ ਆ। ਕਿਉਂ ਵਾਪਰਦੇ ਆ? ਕਿਉਂਕਿ ਜਿਹੜੇ ਦੁਕਾਨਦਾਰ ਨੇ, ਉਹਨਾਂ ਨੇ ਸੜਕਾਂ ਹੀ ਇੰਨੀਆਂ ਜ਼ਿਆਦੀਆਂ ਕਵਰ ਕੀਤੀਆਂ, ਮੂਹਰੇ ਰੇਹੜੀਆਂ ਲਵਾਈਆਂ ਨੇ। ਅਸੀਂ ਕਹਿੰਦੇ ਵੀ ਰੇਹੜੀਆਂ ਵੀ ਲੱਗਣੀਆਂ, ਗਰੀਬ ਨੇ ਵੀ ਆਪਣਾ ਪੇਟ ਪਾਲਣਾ, ਪਰ ਉਹਨੂੰ ਸਰਕਾਰ ਕਿਤੇ ਨਾ ਕਿਤੇ ਜਗ੍ਹਾ ਦੇਵੇ। ਇੱਕ ਜਗ੍ਹਾ ਤੇ ਮੰਡੀਆਂ ਬਣਾਓ ਤੁਸੀਂ, ਮੰਡੀਆਂ ਬਣਾ ਕੇ ਲੋਕ ਆਪਣਾ ਉੱਥੋਂ ਸਮਾਨ ਖਰੀਦ ਲੈਣ, ਪਰ ਸੜਕਾਂ ਦੇ ਵਿੱਚ ਤੇ ਕੋਈ ਰੀਜਨ ਨਹੀਂ ਹੈ ਵੀ ਰੇਹੜੀ ਲਾ ਕੇ ਤੁਸੀਂ ਸਮਾਨ ਵੇਚੋ। ਇਹ ਚੀਜ਼ਾਂ ਦਾ ਵੀ ਅਸੀਂ ਮੁੱਦਾ ਜਿਹੜਾ ਉੱਥੇ ਉਠਾਇਆ ਔਰ ਦੇ ਕੇ ਆਏ। ਉਹਨਾਂ ਨੇ ਉਸ ਕਹਿਤਾ ਵੀ ਤਹਿ ਬਜ਼ਾਰੀ ਦੀਆਂ ਟੀਮਾਂ ਚੱਲੀਆਂ ਨੇ, ਇਹ ਹੁਣੇ ਸ਼ਾਮ ਤੱਕ ਖਾਲੀ ਹੋ ਜਾਣਗੀਆਂ ਸਾਰੀਆਂ।
ਸੋ ਬਿਲਕੁਲ ਇਹ ਤਸਵੀਰਾਂ ਨੇ ਕਿਸਾਨ ਭਾਰਤੀ ਯੂਨੀਅਨ ਦੇ ਦਿਲਬਾਗ ਪ੍ਰਧਾਨ ਦੀਆਂ, ਜਿੱਥੇ ਕਿ ਰਾਹੋਂ ਰੋਡ ਦਾ ਮਸਲਾ ਸੀਗਾ, ਬਾਰਿਸ਼ ਦਾ ਪਾਣੀ ਜਿਹੜਾ ਕੀ ਹੈ ਇਕੱਠਾ ਹੋ ਜਾਂਦਾ ਸੀਗਾ ਤੇ ਕਈਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਡਾਈਂਗਾ ਦਾ ਜਿਹੜਾ ਕੀ ਹੈ ਪਾਣੀ ਲਗਾਤਾਰ ਜਿਹੜਾ ਕੀ ਹੈ ਕੈਮੀਕਲ ਵਗੈਰਾ ਸੜਕਾਂ ਤੇ ਜਿਹੜਾ ਕਿ ਆ ਜਾਂਦਾ ਹੈ, ਰੰਗ ਬਰੰਗਾ ਪਾਣੀ ਹੁੰਦਾ ਹੈ। ਲੋਕ ਜਿਹੜੇ ਕਿ ਆਪਣੇ ਘਰ ਜਾਂ ਕੰਮਾਂ ਨੂੰ ਵੀ ਜਾਂਦੇ ਜਾਂ ਸਕੂਲ ਬੱਚੇ ਨੂੰ ਵੀ ਜਾਂਦੇ ਤਾਂ ਉਹ ਮੁੜ ਵਾਪਸ ਆਉਂਦੇ। ਕਿਉਂ ਮੁੜ ਵਾਪਸ ਆਉਂਦੇ? ਕਿਉਂਕਿ ਉਹ ਰਸਤੇ ਜਾਂਦੇ ਜੇ ਤੇ ਕਿਤੇ ਨਾ ਕਿਤੇ ਫਿਸਲ ਜਾਂਦੇ ਸੀ ਜਾਂ ਕੁਛ ਨਾ ਕੁਛ ਇੱਦਾਂ ਦਾ ਭਾਣਾ ਵਾਪਰ ਜਾਂਦਾ ਸੀਗਾ। ਪਰ ਇਹ ਬਿਲਕੁਲ ਤਸਵੀਰਾਂ ਨੇ, ਹੁਣ DC ਦਫ਼ਤਰ ਆਏ ਨੇ, ਉਹਨਾਂ ਨੇ ਮੰਗ ਪੱਤਰ ਦਿੱਤਾ, ਮੰਗ ਪੱਤਰ ਦੇ ਕੇ ਉਹਨਾਂ ਨੇ ਆਸ਼ਵਾਸਨ ਦਿੱਤਾ ਤੇ ਮੌਕੇ ਤੇ ਜਿਹੜਾ ਕੀ ਹੈ ਫੋਨ ਕੀਤਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਤੇ ਤਹਿ ਬਜ਼ਾਰੀ ਜਿਹੜੇ ਅਫਸਰ ਨੇ ਉਹਨਾਂ ਨੂੰ ਮੌਕੇ ਤੇ ਫੋਨ ਕੀਤਾ। ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦੀ ਇਹ ਮਸਲੇ ਦਾ ਹੱਲ ਹੁੰਦਾ ਵਾ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।